ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇਹ ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ, ਲੋਹੜੀ ਦਾ ਦਿਨ ਹੁੰਦਾ, ਲੋਹੜੀ ਮੰਗਣ ਵਗ ਜਾਂਦੀਆਂ ਕੁੜੀਆਂ ਇਕੱਠੀਆਂ ਹੋ ਕੇ, ਦਸ ਪੰਦਰਾਂ ਵੀਹ, ਵਿੱਚ ਹੀ ਮੁੰਡੇ ਵਿੱਚ ਹੀ ਕੁੜੀਆਂ, ਪਿੰਡ 'ਚ ਲੋਹੜੀ ਮੰਗਦੇ। ਹੁਣ ਤਾਂ ਆਪਾਂ ਨਾ ਆਪਣੇ ਬੱਚਿਆਂ ਨੂੰ ਭੇਜੀਏ, ਨਾ ਇਹੋ ਜਿਹੇ ਰਿਵਾਜ ਹੀ ਨੇ। ਉਦੋਂ ਸਾਡੇ ਵੇਲੇ ਤਾਂ ਇਹੋ ਜਿਹਾ ਕੁਛ ਬਾਹਲਾ, ਇਹਨਾਂ ਚੀਜ਼ਾਂ 'ਚ ਹੀ ਖੁਸ਼ੀ ਹੁੰਦੀ ਸੀ। ਸੋ ਘਰੋਂ ਕਿਸੇ ਨੇ ਕੋਈ ਝੋਲਾ ਹੁੰਦੇ, ਝੋਲੇ ਆਮ ਚੱਲਦੇ ਹੁੰਦੇ ਘਰੇ ਕੱਪੜੇ ਦੇ ਸਿਉਂਤੇ ਹੋਏ, ਥੈਲੇ ਕਹਿ ਦਿੰਦੇ ਹਾਂ ਅੱਜ ਕੱਲ੍ਹ, ਉਹ ਲੈ ਜਾਂਦੇ ਜਾਂ ਕੋਈ ਲਿਫਾਫੇ ਲੈ ਜਾਂਦੇ ਨਾਲ। ਫਿਰ ਲੋਕ ਸਾਨੂੰ ਕਣਕ ਪਾਉਂਦੇ, ਰਿਉੜੀਆਂ ਵੀ ਦਿੰਦੇ। ਕਈ ਸੂਮ ਜਿਹੇ ਘਰ ਹੁੰਦੇ, ਫਿਰ ਉਹ ਜੀਰੀ ਵੀ ਪਾ ਦਿੰਦੇ, ਫਿਰ ਉਹਨੂੰ ਅਸੀਂ ਅੱਡ ਪਵਾਉਂਦੇ ਲਿਫਾਫੇ 'ਚ ਵੀ ਇਹਨੂੰ ਵਿੱਚ ਨਹੀਂ ਰਲਾਉਣਾ। ਮੱਕੀ ਦੇ ਦਿੰਦੇ, ਉਹ ਅਸੀਂ ਅੱਡ ਪਾਉਂਦੇ। ਫਿਰ ਅਸੀਂ ਦੂਜੇ ਦਿਨ ਇਕੱਠੀਆਂ ਕਰਕੇ ਸਾਰਿਆਂ ਦੀਆਂ ਝੋਲੀਆਂ, ਫਿਰ ਅਸੀਂ ਉਹਨੂੰ ਵੇਚ ਕੇ ਆਉਂਦੇ ਦੁਕਾਨ 'ਤੇ। ਜਦੋਂ ਹੱਟੀ 'ਤੇ ਵੇਚ ਆਉਂਦੇ, ਫਿਰ ਜਿੰਨੇ ਕੁ ਸਾਨੂੰ ਪੈਸੇ ਦਸ ਗਿਆਰਾਂ ਬਾਰਾਂ ਰੁਪਈਏ ਬਣਦੇ, ਉਹਨਾਂ ਦਿਨਾਂ 'ਚ ਸਾਨੂੰ ਐਂ ਲੱਗਦਾ ਵੀ ਬਹੁਤ ਵਧੀਆ ਪੈਸੇ ਵੱਟ ਲਏ ਆਪਾਂ। ਫਿਰ ਬਸ ਉਹ ਆਪਸ 'ਚ ਵੰਡ ਲੈਣੇ ਜਾਂ ਕਈ ਵਾਰੀ ਕੁਛ ਸਾਂਝਾ ਲੈ ਆਉਣਾ, ਖਾ ਪੀ ਲੈਣਾ ਰਲ ਮਿਲ ਕੇ ਸਾਰੇ ਮੁੰਡੇ ਕੁੜੀਆਂ ਨੇ ਬੈਠ ਕੇ। ਅਤੇ ਰਾਤ ਨੂੰ ਫਿਰ ਅਸੀਂ ਸ਼ਾਮ ਨੂੰ ਖੇਡਣਾ। ਇੱਕੋ ਜਿਹੀਆਂ ਕੁੜੀਆਂ ਹੁੰਦੀਆਂ ਸੀ ਤੇਰ੍ਹਾਂ ਚੌਦਾਂ ਸਾਲ ਤੱਕ ਉਮਰ ਦੇ ਵਿੱਚ, ਮੁੰਡੇ ਵੀ ਹੁੰਦੇ ਕੁੜੀਆਂ ਵੀ ਸਾਡੇ ਬਰਾਬਰ ਦੇ। ਅਸੀਂ ਗਲੀਆਂ 'ਚ ਹੀ ਖੇਡਦੇ ਰਹਿੰਦੇ। ਉਦੋਂ ਖੋਲੇ ਜਿਹੇ ਘਰ ਹੁੰਦੇ ਵਿੱਚ ਵਿੱਚ ਲੋਕਾਂ ਦੇ, ਬਹੁਤ ਡਿੱਗੇ ਢੱਠੇ ਜਿਹੇ, ਅਸੀਂ ਉੱਥੇ ਲੁਕ ਜਾਣਾ। ਤੁਸੀਂ ਐਂ ਦੇਖੋ ਵੀ ਜ਼ਮਾਨਾ ਕਿੰਨਾ ਚੰਗਾ ਸੀ, ਸਾਡੇ ਮਨ 'ਚ ਕਦੇ ਇਹੋ ਜਿਹੀ ਗੱਲ ਹੀ ਨਹੀਂ ਸੀ ਆਉਂਦੀ ਵੀ ਸਾਡੇ ਨਾਲ ਕੋਈ ਮਾੜੀ ਘਟਨਾ ਵਾਪਰ ਸਕਦੀ ਹੈ, ਕਿਉਂਕਿ ਹਾਲਾਤ ਹੀ ਇਹੋ ਜਿਹੇ ਹੁੰਦੇ ਸੀ। ਅੱਜ ਕੱਲ੍ਹ ਤਾਂ ਆਪਾਂ ਬੱਚੇ ਨੂੰ ਦਸ ਮਿੰਟ ਨਹੀਂ ਅੱਖਾਂ ਤੋਂ ਪਰਾਂ ਹੋਣ ਦਿੰਦੇ, ਕਿਉਂਕਿ ਹਾਲਾਤ ਬਹੁਤ ਖਰਾਬ ਨੇ। ਸੋ ਫਿਰ ਅਸੀਂ ਮਤਲਬ ਉਦੋਂ ਜਦੋਂ ਅਸੀਂ ਇਹ ਜਿਹੇ ਇਹ ਲੋਹੜੀ ਲੂਹੜੀ ਮੰਗਦੇ ਰਹਿੰਦੇ, ਤਾਂ ਫਿਰ ਅਸੀਂ ਗੀਤ ਵੀ ਗੁਣਗੁਣਾਉਂਦੇ ਰਹਿੰਦੇ, ਸਾਰੇ ਇਕੱਠੇ ਹੋ ਕੇ ਬੋਲਣਾ, ਉੱਚੀ ਉੱਚੀ ਗੀਤ ਵੀ ਗਾਉਂਦੇ ਜਾਣਾ। ਅਤੇ ਅੱਜ ਫਿਰ ਮੈਂ ਤੁਹਾਨੂੰ ਉਹ ਗੀਤ ਸੁਣਾ ਰਹੀ ਹਾਂ ਜਿਹੜਾ ਅਸੀਂ ਗਾਉਂਦੇ ਸੀ ਉਦੋਂ। ਅਤੇ ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਇਸ ਪਿਆਰੇ ਜਿਹੇ ਗੀਤ ਦਾ। ਚੰਨਾ ਵੇ ਤੇਰੀ ਚਾਨਣੀ ਤਾਰਿਆ ਵੇ ਤੇਰੀ ਲੋ, ਵੇ ਹੋ ਤਾਰਿਆ ਵੇ ਤੇਰੀ ਲੋ। ਚੰਨ ਪਕਾਵੇ ਰੋਟੀਆਂ, ਤਾਰਾ ਕਰੇ ਰਸੋ, ਵੇ ਹੋ ਤਾਰਾ ਕਰੇ ਰਸੋ।
ਚੰਨ ਦੀਆਂ ਪੱਕੀਆਂ ਮੈਂ ਖਾ ਲੀਆਂ, ਤਾਰਿਆਂ ਦੀਆਂ ਰਹਿ ਗਈਆਂ ਦੋ। ਵੇ ਹੋ ਤਾਰੇ ਦੀਆਂ ਰਹਿ ਗਈਆਂ ਦੋ। ਸੱਸ ਤਾਂ ਸਾਡੀ ਆਖਦੀ ਘਿਓ ਵਿੱਚ ਮੈਦਾ ਗੋ। ਵੇ ਹੋ ਘਿਓ ਵਿੱਚ ਮੈਦਾ ਗੋ। ਘਿਓ ਵਿੱਚ ਮੈਦਾ ਥੋੜ੍ਹਾ ਪਿਆ, ਸੱਸੂ ਮੈਨੂੰ ਗਾਲੀਆਂ ਕੱਢੇ। ਨੀ ਹੋ ਸੱਸੂ ਮੈਨੂੰ ਗਾਲੀਆਂ ਕੱਢੇ। ਨਾ ਕੱਢ ਸੱਸੂ ਗਾਲੀਆਂ, ਇੱਥੇ ਮੇਰਾ ਕੌਣ ਸੁਣੇ। ਨੀ ਓ ਇੱਥੇ ਮੇਰਾ ਕੌਣ ਸੁਣੇ। ਚੰਨੇ ਦੇ ਓਹਲੇ ਮੇਰਾ ਬਾਪ ਖੜ੍ਹਾ, ਛੰਮ ਛੰਮ ਨੀਰ ਭਰੇ। ਨੀ ਹੋ ਛੰਮ ਛੰਮ ਅੱਖੀਆਂ ਭਰੇ। ਨਾ ਰੋ ਬਾਬਲ ਮੇਰਿਆ, ਧੀਆਂ ਦੇ ਦੁੱਖ ਬੁਰੇ। ਜੀ ਹੋ ਧੀਆਂ ਦੇ ਦੁੱਖ ਬੁਰੇ। ਕੋਲੋਂ ਕੋਲੀ ਖੂਹ ਵਗਦਾ, ਭੂਆ ਦਾ ਪੁੱਤ ਭਰਾ ਲੱਗਦਾ। ਕੋਲੋਂ ਦੀ ਲੰਘ ਗਿਆ ਹੋ ਨੀ ਹੋ ਕੋਲੋਂ ਦੀ ਲੰਘ ਗਿਆ ਹੋ। ਹੋਵੇ ਜੇ ਵੀਰਾ ਆਪਣਾ, ਨਦੀਆਂ ਚੀਰ ਮਿਲੇ। ਨੀ ਹੋ ਨਦੀਆਂ ਚੀਰ ਮਿਲੇ।